ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਾਰਗ ਮਹੱਲਾ ਪੰਜਵਾਂ। ਓਏ ਸੁਖ ਕਾ ਸਿਉ ਵਰਨ ਸੁਨਾਵਤ, ਅਨੰਦ ਬਿਨੋਦ ਪੇਖ ਪ੍ਰਭ ਦਰਸ਼ਨ, ਮਨ ਮੰਗਲ ਗੁਣ ਗਾਵਤ ਰਹਾਉ। ਬਿਸਮ ਭਈ ਪੇਖ ਬਿਸਮਾਦੀ, ਪੂਰ ਰਹੇ ਕਿਰਪਾਵਤ। ਪੀਓ ਅੰਮ੍ਰਿਤ ਨਾਮ ਅਮੋਲਕ, ਜਿਉ ਚਾਖ ਗੂੰਗਾ ਮੁਸਕਾਵਤ। ਜੈਸੇ ਪਵਨ ਬੰਦ ਕਰ ਰਾਖਿਓ, ਝੂਠ ਨ ਆਵਤ ਜਾਵਤ। ਜਾ ਕੋ ਹਿਰਦੈ ਪ੍ਰਗਾਸ ਭਇਓ ਹਰ, ਊਆ ਕੀ ਕਹੀ ਨ ਜਾਏ ਕਹਾਵਤ। ਆਨ ਉਪਾਵ ਜੇਤੇ ਕਿਛ ਕਹੀਐ, ਤੇਤੇ ਸੀਖੇ ਪਾਵਤ। ਅਚਿੰਤ ਲਾਲ ਗ੍ਰਹਿ ਭੀਤਰ ਪ੍ਰਗਟਿਓ, ਗੰਮ ਜੈਸੇ ਪਰਖਾਵਤ। ਨਿਰਗੁਣ ਨਿਰੰਕਾਰ ਅਬਿਨਾਸੀ, ਤੁਲੋ ਤੁਲਿਓ ਨ ਜਾਵਤ। ਕਹੁ ਨਾਨਕ ਅਜਰ ਜਿਨ ਜਰਿਆ, ਤਿਸ ਹੀ ਕਉ ਬਨ ਆਵਤ। ਸਾਰਗ ਮਹੱਲਾ ਪੰਜਵਾਂ। ਬਿਖਈ ਦਿਨ ਰੈਨ ਇਵ ਹੀ ਗੁਦਾਰੈ, ਗੋਬਿੰਦ ਨਾ ਭਜੈ ਅਹੰ ਬੁੰਦ ਮਾਤਾ, ਜਨਮ ਜੂਐ ਜਿਉ ਹਾਰੈ ਰਹਾਉ। ਨਾਮ ਅਮੋਲਾ ਪ੍ਰੀਤ ਨ ਤਿਸ ਸਿਉ, ਪਰ ਨਿੰਦਾ ਹਿਤਕਾਰੈ। ਛਾਪਰ ਬਾਂਧ ਸਵਾਰੈ ਤ੍ਰਿਣ ਕੋ, ਦੁਆਰੈ ਪਾਵਕ ਜਾਰੈ। ਕਾਲਰ ਪੋਟ ਉਠਾਵੈ ਮੂੰਡੈ, ਅੰਮ੍ਰਿਤ ਮਨ ਤੇ ਡਾਰੈ। ਓਢੈ ਬਸਤਰ ਕਾਜਰ ਮਹਿ ਪਰਿਆ, ਬਹੁਰ ਬਹੁਰ ਫਿਰ ਝਾਰੈ। ਕਾਟੈ ਪੇੜ ਡਾਲ ਪਰ ਠਾਢੋ, ਖਾਏ ਖਾਏ ਮੁਸਕਾਰੈ। ਗਿਰਿਓ ਜਾਇ ਰਸਾਤਲ ਪਰਿਓ, ਛਿਟੀ ਛਿਟੀ ਸਿਰ ਭਾਰੈ। ਨਿਰਵੈਰੈ ਸੰਗ ਵੈਰ ਰਚਾਏ, ਪਹੁੰਚ ਨ ਸਕੈ ਗਵਾਰੈ। ਕਹੁ ਨਾਨਕ ਸੰਤਨ ਕਾ ਰਾਖਾ, ਪਾਰਬ੍ਰਹਮ ਨਿਰੰਕਾਰੈ। ਸਾਰਗ ਮਹੱਲਾ ਪੰਜਵਾਂ। ਅਵਰ ਸਭ ਭੂਲੇ ਭ੍ਰਮਤ ਨ ਜਾਣਿਆ, ਏਕ ਸੁਧਾਖਰ ਜਾ ਕੈ ਹਿਰਦੈ ਵਸਿਆ, ਤਿਨ ਬੇਦੈ ਤਤ ਪਛਾਨਿਆ ਰਹਾਉ। ਪਰਵਿਰਤ ਮਾਰਗ ਜੇਤਾ ਕਿਛ ਹੋਈਐ, ਤੇਤਾ ਲੋਕ ਪਚਾਰਾ। ਜੋ ਲੋ ਹਿਰਦੈ ਨਹੀਂ ਪ੍ਰਗਾਸਾ, ਤੋ ਲੋ ਅੰਧ ਅੰਧਾਰਾ। ਜੈਸੇ ਧਰਤੀ ਸਾਧੈ ਬਹੁ ਬਿਧ, ਬਿਨ ਬੀਜੈ ਨਹੀਂ ਜਾਮੈ। ਰਾਮ ਨਾਮ ਬਿਨ ਮੁਕਤ ਨ ਹੋਈਐ, ਤੂਟੈ ਨਹੀਂ ਅਭਿਮਾਨੈ। ਨੀਰ ਬਿਲੋਵੈ ਅਤਿ ਸ਼ਰਮ ਪਾਵੈ, ਨੈਣੂ ਕੈਸੇ ਰੀਸੈ। ਬਿਨ ਗੁਰ ਭੇਟੇ ਮੁਕਤ ਨ ਕਾਹੂ, ਮਿਲਤ ਨਹੀਂ ਜਗਦੀਸੈ। ਖੋਜਤ ਖੋਜਤ ਇਹ ਵਿਚਾਰਿਓ, ਸਰਬ ਸੁਖਾ ਹਰਿ ਨਾਮਾ। ਕਹੁ ਨਾਨਕ ਤਿਸ ਭਇਓ ਪ੍ਰਾਪਤ, ਜਾ ਕੈ ਲੇਖ ਮਥਾਮਾ। ਸਾਰਗ ਮਹੱਲਾ ਪੰਜਵਾਂ। ਅਨਦਿਨ ਰਾਮ ਕੇ ਗੁਣ ਕਹੀਐ, ਸਗਲ ਪਦਾਰਥ ਸਰਬ ਸੂਖ ਸਿੱਧ, ਮਨ ਬਾਂਛਤ ਫਲ ਲਈਐ ਰਹਾਉ। ਆਵੋ ਸੰਤ ਪ੍ਰਾਨ ਸੁਖ ਦਾਤੇ, ਸਿਮਰੈ ਪ੍ਰਭ ਅਬਿਨਾਸੀ। ਅਨਾਥੈ ਨਾਥ ਦੀਨ ਦੁਖ ਭੰਜਨ, ਪੂਰ ਰਹਿਓ ਘਟ ਵਾਸੀ। ਗਾਵਤ ਸੁਨਤ ਸੁਨਾਵਤ ਸਰਧਾ, ਹਰਿ ਰਸ ਭੀ ਵਡਭਾਗੇ। ਕਲ ਕਲੇਸ਼ ਮਿਟੈ ਸਭ ਤਨ ਤੇ, RAM ਨਾਮ ਲਿਵ ਜਾਗੇ। ਕਾਮ ਕ੍ਰੋਧ ਝੂਠ ਤਜ ਨਿੰਦਾ, ਹਰਿ ਸਿਮਰਨ ਬੰਧਨ ਤੂਟੇ। ਮੋਹ ਮਗਨ ਅਹੰ ਅੰਧ ਮਮਤਾ, ਗੁਰ ਕਿਰਪਾ ਤੇ ਛੂਟੇ। ਤੂੰ ਸਮਰੱਥ ਪਾਰਬ੍ਰਹਮ ਸੁਆਮੀ, ਕਰ ਕਿਰਪਾ ਜਨ ਤੇਰਾ। ਪੂਰ ਰਹਿਓ ਸਰਬ ਮੈ ਠਾਕੁਰ, ਨਾਨਕ ਸੋ ਪ੍ਰਭ ਨੇਰਾ। ਸਾਰਗ ਮਹੱਲਾ ਪੰਜਵਾਂ।
ਬਲਿਹਾਰੀ ਗੁਰਦੇਵ ਚਰਨ। ਜਾ ਕੈ ਸੰਗ ਪਰਬ੍ਰਹਮ ਧਿਆਈਐ, ਉਪਦੇਸ ਹਮਾਰੀ ਗਤ ਕਰਨ। ਰਹਾਉ। ਦੁਖ ਰੋਗ ਭੈ ਸਗਲ ਬਿਨਾਸੇ, ਜੋ ਆਵੈ ਹਰ ਸੰਤ ਸਰਨ। ਆਪ ਜਪੈ ਅਵਰੈ ਨਾਮ ਜਪਾਵੈ, ਵਰ ਸਮਰੱਥ ਤਾਰਨ ਤਰਨ। ਜਾ ਕੋ ਮੰਤਰ ਉਤਾਰੈ ਸਹਸਾ, ਊਣੇ ਕੋ ਸੁਭਰ ਭਰਨ। ਹਰ ਦਾਸਨ ਕੀ ਆਗਿਆ ਮਾਨਤ ਤੇ ਨਾਹੀ ਫੁਨ ਗਰਭ ਪਰਨ। ਭਗਤਨ ਕੀ ਟਹਿਲ ਕਮਾਵਤ ਗਾਵਤ ਦੁਖ ਕਾਟੇ ਤਾ ਕੇ ਜਨਮ ਮਰਨ। ਜਾ ਕੋ ਭਇਓ ਕਿਰਪਾਲ ਬੀਠਲਾ, ਤਿਨ ਹਰ ਹਰ ਅਜਰ ਜਰਨ। ਹਰ ਰਸੈ ਘਾਨੇ ਸਹਿਜ ਸਮਾਨੇ, ਮੁਖ ਤੇ ਨਾਹੀ ਜਾਤ ਬਰਨ। ਗੁਰ ਪ੍ਰਸਾਦਿ ਨਾਨਕ ਸੰਤੋਖੇ, ਨਾਮ ਪ੍ਰਭ ਜਪ ਜਪ ਉਦਰਨ। ਸਾਰਗ ਮਹੱਲਾ ਪੰਜਵਾਂ। ਗਾਇਓ ਰੀ ਮੈਂ ਗੁਣ ਨਿਧ ਮੰਗਲ ਗਾਇਓ, ਭਲੇ ਸੰਜੋਗ ਭਲੇ ਦਿਨ ਅਉਸਰ ਜੋ ਗੋਪਾਲ ਰਿਝਾਇਓ। ਰਹਾਉ। ਸੰਤੈ ਚਰਨ ਮੋਰਲੋ ਮਾਥਾ, ਹਮਰੇ ਮਸਤਕ ਸੰਤ ਧਰੇ ਹਾਥਾ। ਸਾਧਹਿ ਮੰਤਰ ਮੋਰਲੋ ਮਨੁਆ, ਤਾ ਤੇ ਗਤ ਹੋਇ ਤ੍ਰੈ ਗੁਨੀਆ। ਭਗਤਹਿ ਦਰਸ ਦੇਖ ਨੈਣ ਰੰਗਾ, ਲੋਭ ਮੋਹ ਤੂਟੈ ਭਰਮ ਸੰਗਾ। ਕਹੁ ਨਾਨਕ ਸੁਖ ਸਹਿਜ ਆਨੰਦਾ। ਖੋਲ ਭੀਤ ਮਿਲੇ ਪਰਮਾਨੰਦਾ। ਸਾਰਗ ਮਹੱਲਾ ਪੰਜਵਾਂ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਕੈਸੇ ਕਹੋ ਮੋਹਿ ਜੀ ਬਿਦਨਾਈ, ਦਰਸ਼ਨ ਪਿਆਸ ਪ੍ਰਿਅ ਪ੍ਰੀਤ ਮਨੋਹਰ ਮਨ ਨਾ ਰਹੈ ਬਹੁ ਬਿਧ ਊਮਕਾਈ। ਰਹਾਉ। ਚਿਤਵਨ ਚਿਤਵੋ ਪ੍ਰਿਅ ਪ੍ਰੀਤ ਬੈਰਾਗੀ, ਕਦ ਪਾਵੋ ਹਰ ਸਰ ਦਰਸਾਈ। ਜਤਨ ਕਰੋ ਇਹ ਮਨ ਨਹੀਂ ਧੀਰੈ, ਕਉ ਹੈ ਰੇ ਸੰਤ ਮਿਲਾਈ। ਜਪ ਤਪ ਸੰਜਮ ਪੁੰਨ ਸਭ ਹੋਮੋ, ਤਿਸ ਅਰਪੋ ਸਭ ਸੁਖ ਜਾਈ। ਏਕ ਨਿਮਖ ਪ੍ਰਿਅ ਦਰਸ ਦਿਖਾਵੈ, ਤਿਸ ਸੰਤਨ ਕੈ ਬਲ ਜਾਈ। ਕਰੋ ਨਿਹੋਰਾ ਬਹੁਤ ਬੇਨਤੀ, ਸੇਵੋ ਦਿਨ ਰੈਨਾਈ। ਮਾਨ ਅਭਿਮਾਨ ਹੋ ਸਗਲ ਤਿਆਗੋ, ਪ੍ਰਿਅ ਜੋ ਪ੍ਰਿਅ ਬਾਤ ਸੁਨਾਈ। ਦੇਖ ਚਰਿੱਤਰ ਭਈ ਹੋ ਬਿਸਮਨ, ਗੁਰ ਸਤਿਗੁਰ ਪੁਰਖ ਮਿਲਾਈ। ਪ੍ਰਭ ਰੰਗ ਦਿਆਲ ਮੋਹਿ ਗ੍ਰਹਿ ਮੈਂ ਪਾਇਆ, ਜਨ ਨਾਨਕ ਤਪਤ ਬੁਝਾਈ। ਦੇਖ ਚਰਿੱਤਰ ਭਈ ਹੋ ਬਿਸਮਨ, ਗੁਰ ਸਤਿਗੁਰ ਪੁਰਖ ਮਿਲਾਈ। ਪ੍ਰਭ ਰੰਗ ਦਿਆਲ ਮੋਹਿ ਗ੍ਰਹਿ ਮੈਂ ਪਾਇਆ, ਜਨ ਨਾਨਕ ਤਪਤ ਬੁਝਾਈ। ਗੁਰੂ ਪਿਆਰਿਓ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।